ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਲੌਕੀ ਤੇ ਚਨਿਆਂ ਦੀ ਦਾਲ। ਇਹ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਬਣਾ ਕੇ ਤਿਆਰ ਕਰਾਂਗੇ। ਨਾਲ ਅਸੀਂ ਇਹਦੇ ਬਣਾਵਾਂਗੇ ਮਾਣੀ, ਇਮਲੀ ਦੀ ਖੱਟੀ ਮਿੱਠੀ ਮਾਣੀ ਬਣਾ ਕੇ ਤਿਆਰ ਕਰਾਂਗੇ। ਅਸੀਂ ਇਹਨੂੰ ਚੌਲਾਂ ਦੇ ਨਾਲ ਸਰਵ ਕਰਾਂਗੇ, ਤੁਸੀਂ ਫੁਲਕੇ ਨਾਲ ਵੀ ਇਹਨੂੰ ਸਰਵ ਕਰ ਸਕਦੇ ਜੀ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਚਨਿਆਂ ਦੀ ਦਾਲ ਤੇ ਲੌਕੀ ਨੂੰ ਬਣਾ ਕੇ ਅਸੀਂ ਤਿਆਰ ਕੀਤਾ। ਇਹ ਖਾਣ ਵਿੱਚ ਬਹੁਤ ਹੀ ਸਵਾਦ ਤੇ ਟੇਸਟੀ ਬਣਦੀ ਹੈ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਚਲ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਬਣਾ ਕੇ ਤਿਆਰ ਕੀਤੀ। ਅਸੀਂ ਬਣਾਵਾਂਗੇ ਦਾਲ ਕੱਦੂ। ਚਨੇ ਦੀ ਅਸੀਂ ਦਾਲ ਲਵਾਂਗੇ। ਇੱਕ ਕੱਪ ਅਸੀਂ ਦਾਲ ਲਈ ਆ, ਥੋੜੀ ਜਿਹੀ ਅਸੀਂ ਹੋਰ ਪਾ ਲੈਣੀ ਆ। ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਤੁਸੀਂ ਦਾਲ ਬਣਾਉਣੀ ਚਾਹੁੰਦੇ ਜੇ, ਓਨੀ ਤੁਸੀਂ ਦਾਲ ਲੈ ਲੈਣੀ ਆ। ਦਾਲ ਨੂੰ ਅਸੀਂ ਤਿੰਨ ਚਾਰ ਪਾਣੀ ਧੋ ਲਿਆ ਵਾ, ਤੁਸੀਂ ਵੇਖ ਸਕਦੇ ਜੇ ਪਾਣੀ ਸਾਫ਼ ਆ। ਹੁਣ ਹੁਣ ਅਸੀਂ ਇਹਨੂੰ ਦਸ ਪੰਦਰਾਂ ਮਿੰਟ ਇਸੇ ਤਰ੍ਹਾਂ ਪਏ ਰਹਿਣ ਦਾਂਗੇ ਦਾਲ ਨੂੰ। ਉਦੋਂ ਤੱਕ ਅਸੀਂ ਲੌਕੀ ਲਈ ਇੱਕ ਲੌਕੀ ਨੂੰ ਅਸੀਂ ਛਿੱਲ ਲੈਂਦੇ ਹਾਂ। ਅਸੀਂ ਛੋਟੇ ਸਾਈਜ਼ ਦੀ ਲੌਕੀ ਲਈ ਆ, ਇਹਦਾ ਅਸੀਂ ਛਿਲਕਾ ਉਤਾਰ ਦਿੰਦੇ ਹਾਂ। ਲੌਕੀ ਦਾ ਛਿਲਕਾ ਉਤਾਰ ਕੇ ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ। ਲੌਕੀ ਬਿਲਕੁਲ ਕੂਲੀ ਆ, ਇਹਦੇ ਵਿੱਚ ਬੀਜ ਬਿਲਕੁਲ ਵੀ ਨਹੀਂ ਪੱਕੇ। ਹੁਣ ਅਸੀਂ ਇਹਨੂੰ ਕੱਟ ਲੈਂਦੇ ਹਾਂ। ਲੌਕੀ ਨੂੰ ਵੀ ਅਸੀਂ ਕੱਟ ਲਿਆ ਤੇ ਇਹਦੇ ਅਸੀਂ ਪੀਸ ਕਰ ਲਏ ਆ ਛੋਟੇ ਸਾਈਜ਼ ਦੇ। ਤੇ ਚਨਿਆਂ ਦੀ ਦਾਲ ਨੂੰ ਵੀ ਅਸੀਂ ਚੰਗੀ ਤਰ੍ਹਾਂ ਧੋ ਕੇ ਤੇ ਦਸ ਪੰਦਰਾਂ ਮਿੰਟ ਲਈ ਅਸੀਂ ਪਾਣੀ ਵਿੱਚ ਭਿਉਂਤਾ ਸੀ। ਹੁਣ ਅਸੀਂ ਇੱਧਰ ਕੂਕਰ ਲਿਆ ਵਾ। ਕੂਕਰ ਦੇ ਵਿੱਚ ਅਸੀਂ ਚਨਿਆਂ ਦੀ ਦਾਲ ਨੂੰ ਪਾ ਲੈਂਦੇ। ਜਿਹੜਾ ਅਸੀਂ ਲੌਕੀ ਕੱਟ ਕੇ ਰੱਖੀ ਆ, ਉਹਨੂੰ ਵੀ ਵਿੱਚ ਪਾ ਲੈਂਦੇ। ਚਾਰ ਕੱਪ ਅਸੀਂ ਪਾਣੀ ਦੇ ਲਏ ਆ, ਇਹਨੂੰ ਅਸੀਂ ਪਾ ਲੈਂਦੇ ਹਾਂ। ਇੱਕ ਚਮਚਾ ਨਮਕ, ਹਲਦੀ, ਇੱਕ ਚਮਚਾ ਘਿਓ, ਥੋੜਾ ਜਿਹਾ ਸਾਬਤ ਲਸਣ। ਕੂਕਰ ਦਾ ਅਸੀਂ ਢੱਕਣ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਚਾਰ ਤੋਂ ਪੰਜ ਅਸੀਂ ਵਿਸਲਾਂ ਆਉਣ ਦਿੰਦੇ ਹਾਂ। ਜਦੋਂ ਤੱਕ ਦਾਲ ਨੂੰ ਚਾਰ ਪੰਜ ਵਿਸਲਾਂ ਆਉਂਦੀਆਂ ਵਾ, ਉਦੋਂ ਤੱਕ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਦੋ ਪਿਆਜ਼ ਲਏ ਅਸੀਂ, ਥੋੜਾ ਜਿਹਾ ਲਸਣ, ਲਸਣ ਅਸੀਂ ਪਹਿਲਾਂ ਵੀ ਦਾਲ ਵਿੱਚ ਸਾਬਤ ਪਾਇਆ ਵਾ, ਪੰਜ ਛੇ ਹਰੀਆਂ ਮਿਰਚਾਂ, ਇੱਕ ਅਦਰਕ ਦਾ ਟੁਕੜਾ ਤੇ ਇੱਕ ਟਮਾਟਰ। ਇਹਨਾਂ ਦੀ ਅਸੀਂ ਬਰੀਕ ਕਟਾਈ ਕਰ ਲੈਂਦੇ ਹਾਂ। ਪਿਆਜ਼, ਹਰੀ ਮਿਰਚ ਤੇ ਟਮਾਟਰ ਦੀ ਅਸੀਂ ਕਟਾਈ ਕਰ ਲਈ ਆ। ਲਸਣ ਤੇ ਅਦਰਕ ਨੂੰ ਅਸੀਂ ਗ੍ਰਾਈਂਡ ਕਰਾਂਗੇ। ਚਾਰ ਵਿਸਲਾਂ ਆ ਗਈਆਂ ਵਾ। ਹੁਣ ਅਸੀਂ ਇਹਨੂੰ ਗੈਸ ਬੰਦ ਕਰ ਦਿੰਨੇ ਤੇ ਕੁੱਕਰ ਨੂੰ ਅਸੀਂ ਥੱਲੇ ਲਾ ਦਿੰਨੇ। ਚੈੱਕ ਕਰ ਲੈਨੇ ਦਾਲ ਨੂੰ।
ਦਾਲ ਸੌਫਟ ਹੋ ਗਈ ਆ, ਲੌਕੀ ਵੀ ਨਾਲ ਹੀ ਇਹਦੇ ਸੌਫਟ ਹੋ ਗਈ। ਹੁਣ ਅਸੀਂ ਕੜਛੀ ਦੇ ਨਾਲ ਇਹਨੂੰ ਮੈਸ਼ ਕਰ ਲੈਂਦੇ ਹਾਂ, ਲੌਕੀ ਨੂੰ ਵੀ ਤੇ ਦਾਲ ਨੂੰ, ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੜਕਾ ਲਾਉਣ ਲਈ ਅਸੀਂ ਫਰਾਈ ਪੈਨ ਰੱਖ ਲਈ ਆ। ਹੁਣ ਅਸੀਂ ਇਹਦੇ ਵਿੱਚ ਤੇਲ ਪਾ ਲੈਂਦੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇੱਕ ਚਮਚਾ ਜੀਰਾ ਪਾ ਲੈਂਦੇ ਹਾਂ, ਥੋੜ੍ਹੀ ਜਿਹੀ ਹਿੰਗ ਪਾ ਲਾਂਗੇ, ਪਿਆਜ਼ ਤੇ ਹਰੀ ਮਿਰਚ ਪਾ ਲੈਂਦੇ ਹਾਂ, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਲਾਂਗੇ। ਇਹਨੂੰ ਵੀ ਅਸੀਂ ਨਾਲ ਹੀ ਭੁੰਨ ਲੈਂਦੇ। ਪਿਆਜ਼ ਤੇ ਲਸਣ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਅਸੀਂ ਇਹਦੇ ਵਿੱਚ ਟਮਾਟਰ ਨੂੰ ਪਾ ਦੇਂਗੇ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਵਾ। ਹੁਣ ਅਸੀਂ ਇਹਨੂੰ ਦਾਲ ਦੇ ਵਿੱਚ ਪਾ ਲੈਂਦੇ। ਕੂਕਰ ਨੂੰ ਅਸੀਂ ਇਹਦੇ ਉੱਪਰ ਰੱਖ ਲਿਆ ਵਾ। ਹੁਣ ਅਸੀਂ ਜਿਹੜਾ ਤੜਕਾ ਬਣਾਇਆ ਵਾ, ਇਹਨੂੰ ਇਹਦੇ ਵਿੱਚ ਪਾ ਲੈਂਦੇ। ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਦਾਲ ਕੱਦੂ ਬਣ ਕੇ ਸਾਡਾ ਤਿਆਰ ਹੈ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਇੱਕਦਮ ਵੇਖ ਲਓ, ਕੱਦੂ ਵੀ ਇੱਕਦਮ ਘੁਲ ਗਿਆ, ਦਾਲ ਵੀ। ਇਹ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਆ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।